ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਸਰਸੋਂ ਦੀ ਬਿਜਾਈ ਦਾ ਸਮਾਂ ਬਿਲਕੁਲ ਨਜ਼ਦੀਕ ਹੈ ਤੇ ਆਪਾਂ ਗੱਲ ਕਰਾਂਗੇ ਕਿ ਸਰਸੋਂ ਦੀ ਬਿਜਾਈ ਦਾ ਬੈਸਟ ਸਮਾਂ ਕਿਹੜਾ, ਬੀਜਾਂ ਬਾਰੇ ਤੇ ਸਰਸੋਂ ਨੂੰ ਆਉਣ ਵਾਲੀਆਂ ਬਿਮਾਰੀਆਂ ਬਾਰੇ ਆਪਾਂ ਗੱਲ ਕਰਾਂਗੇ। ਸਰਸੋਂ ਇੱਕ ਸਾਥੀਓ ਘੱਟ ਖਰਚੇ ਵਾਲੀ ਤੇ ਘੱਟ ਪਾਣੀ ਨਾਲ ਹੋਣ ਵਾਲੀ ਤੇ ਘੱਟ ਸਮੇਂ ਦੇ ਵਿੱਚ ਹੋਣ ਵਾਲੀ ਇੱਕ ਬਹੁਤ ਹੀ ਮਹੱਤਵਪੂਰਨ ਫਸਲ ਆ। ਸਰਸੋਂ ਦੀ ਬਿਜਾਈ ਦੇ ਲਈ ਅਕਤੂਬਰ ਦਾ ਮਹੀਨਾ ਇੱਕ ਬਹੁਤ ਹੀ ਉਚਿਤ ਸਮਾਂ ਹੈ। 5 ਅਕਤੂਬਰ ਤੋਂ ਲੈ ਕੇ ਜੇ ਆਪਾਂ 25 ਅਕਤੂਬਰ ਤੱਕ ਸਰ੍ਹੋਂ ਦੀ ਬਿਜਾਈ ਕਰੀਏ ਤਾਂ ਜ਼ਿਆਦਾ ਵਧੀਆ ਹੈ, ਪਰ ਕੁਝ ਕਿਸਾਨ ਸਾਥੀ ਜੇਕਰ ਲੇਟ ਹੋ ਜਾਂਦੇ ਹਨ ਤਾਂ ਉਹ ਅੱਗੇ 15 ਨਵੰਬਰ ਤੱਕ ਸਰ੍ਹੋਂ ਦੀ ਜੋ ਬਿਜਾਈ ਹੈ ਉਹ ਕਰ ਸਕਦੇ ਹਨ। ਅਤੇ ਜੇ ਆਪਾਂ ਉੱਨਤ ਬੀਜਾਂ ਬਾਰੇ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜੇ ਬੀਜਾਂ ਦਾ ਚੰਗਾ ਝਾੜ ਰਿਹਾ ਅਤੇ ਚੰਗੀ ਕੁਆਲਿਟੀ ਰਹੀ ਆ, ਉਹਨਾਂ ਬਾਰੇ ਕੁਛ ਬੀਜਾਂ ਬਾਰੇ ਆਪਾਂ ਗੱਲ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਪਾਇਨੀਅਰ ਕੰਪਨੀ ਦਾ ਬੀਜ 45S46 ਅਤੇ ਦੂਸਰੇ ਨੰਬਰ 'ਤੇ ਐਡਵੈਂਟਾ ਕੰਪਨੀ ਦਾ 414, ਇਹ ਵੀ ਵੈਰਾਈਟੀ ਵਧੀਆ ਰਹੀ ਆ, ਮਾੜੇ ਵਾਹਣਾਂ ਦੇ ਵਿੱਚ ਵੀ ਵਧੀਆ ਰਹੀ ਆ। ਇਸ ਤੋਂ ਇਲਾਵਾ ਸਾਥੀਓ ਸ਼੍ਰੀ ਰਾਮ ਦਾ 1666 ਅਤੇ ਸਟਾਰ ਕੰਪਨੀ ਦਾ 1015 ਵੈਰਾਈਟੀ ਅਤੇ ਆਪਾਂ ਕ੍ਰਿਸਟਲ ਕੰਪਨੀ ਦਾ 5210 ਵੀ ਲੈ ਕੇ ਆਪਣੇ ਖੇਤ ਦੇ ਹਿਸਾਬ ਦੇ ਨਾਲ ਸਾਥੀਓ ਅਤੇ ਆਪਣੇ ਇਲਾਕੇ ਦੇ ਹਿਸਾਬ ਨਾਲ ਇਹਨਾਂ ਬੀਜਾਂ ਦੇ ਵਿੱਚੋਂ ਆਪਾਂ ਕਿਸੇ ਵਧੀਆ ਬੀਜ ਦੀ ਚੋਣ ਕਰ ਸਕਦੇ ਹਾਂ। ਇਹ ਬੀਜ ਮੌਸਮ ਦੇ ਹਿਸਾਬ ਦੇ ਨਾਲ 130 ਤੋਂ 40 ਦਿਨ, 130 ਤੋਂ 140 ਦਿਨ ਪੱਕਣ ਦੇ ਵਿੱਚ ਸਾਥੀਓ ਲੈ ਜਾਂਦੇ ਹਨ। ਅਤੇ ਜੇ ਆਪਾਂ ਔਸਤ ਝਾੜ ਦੀ ਗੱਲ ਕਰੀਏ ਤਾਂ ਜੇਕਰ ਤਰੀਕੇ ਨਾਲ ਸਰ੍ਹੋਂ ਦੀ ਖੇਤੀ ਕੀਤੀ ਜਾਵੇ ਤਾਂ ਆਪਾਂ ਇਹਨਾਂ ਬੀਜਾਂ ਦੇ ਨਾਲ 12 ਤੋਂ 13 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜੋ ਪੈਦਾਵਾਰ ਆ ਸਰ੍ਹੋਂ ਦੀ ਆਪਾਂ ਲੈ ਸਕਦੇ ਹਾਂ। ਅਤੇ ਪਾਣੀ ਪ੍ਰਬੰਧਨ ਬਾਰੇ ਆਪਾਂ ਗੱਲ ਕਰੀਏ ਤਾਂ 25 ਤੋਂ 30 ਦਿਨਾਂ ਦੀ ਜਦੋਂ ਸਰ੍ਹੋਂ ਦੀ ਫਸਲ ਆਪਣੀ ਹੋ ਜਾਂਦੀ ਹੈ ਤਾਂ ਆਪਾਂ ਉਸ ਨੂੰ ਜੋ ਪਾਣੀ ਹੈ ਪਹਿਲਾਂ ਪਤਲਾ ਲਗਾਉਣਾ ਹੈ ਅਤੇ ਬਾਕੀ ਇਸ ਨੂੰ 2-3 ਪਾਣੀਆਂ ਦੀ ਹੀ ਸਾਥੀਓ ਲੋੜ ਹੁੰਦੀ ਹੈ। ਅਤੇ ਖਾਦਾਂ ਆਪਣੇ ਖੇਤ ਦੀ ਲੋੜ ਮੁਤਾਬਕ ਅਤੇ DAP, sulphur ਅਤੇ ਨਾਈਟ੍ਰੋਜਨ ਦੀ ਆਪਾਂ ਵਰਤੋਂ ਸਾਥੀਓ ਕਰਨੀ ਹੈ। ਅਤੇ ਸਰ੍ਹੋਂ ਨੂੰ ਮੇਨ ਬਿਮਾਰੀਆਂ ਦੇ ਵਿੱਚ ਇੱਕ ਤਾਂ ਤੇਲਾ ਸਾਥੀਓ ਆਉਂਦਾ ਹੈ, ਇਸ ਤੋਂ ਬਿਨਾਂ ਫੰਗਸ ਦਾ ਰੋਗ ਵੀ ਸਰ੍ਹੋਂ ਦੇ ਵਿੱਚ ਆ ਜਾਂਦਾ ਹੈ। ਇਸ ਤੋਂ ਇਲਾਵਾ ਜੋ ਸੁੰਡੀ ਹੈ, ਤੇ ਇਸ ਤੋਂ ਬਚਾਅ ਲਈ ਆਪਾਂ ਸਮੇਂ-ਸਮੇਂ ਤੇ ਫਸਲ ਦਾ ਨਿਰੀਖਣ ਕਰਕੇ ਤਾਂ ਆਪਾਂ ਇਹਦੀ ਜੋ ਛਿੜਕਾਅ, ਜੋ ਦੋ ਜਾਂ ਤਿੰਨ ਛਿੜਕਾਅ ਇਹਦੇ ਤੇ ਆਪਾਂ ਨੂੰ ਕਰ ਦੇਣੇ ਚਾਹੀਦੇ ਹਨ। ਇਸ ਤਰ੍ਹਾਂ ਸਾਥੀਓ, ਆਪਾਂ ਸਮੇਂ ਤੇ ਬਿਜਾਈ ਕਰਕੇ ਤੇ ਤਰੀਕੇ ਦੇ ਨਾਲ ਸਰ੍ਹੋਂ ਦੀ ਜੇ ਖੇਤੀ ਕਰੀਏ ਤਾਂ ਇਸ ਤੋਂ ਆਪਾਂ ਚੰਗੀ ਪੈਦਾਵਾਰ ਤੇ ਚੰਗੀ ਕਮਾਈ ਕਰ ਸਕਦੇ ਹਾਂ। ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।